ਵਾਹਿਗੁਰੂ ਸਤਿਨਾਮ ਵਾਹਿਗੁਰੂ।
ਉਹ ਦੇਖਣਾ।
ਨਾ ਆਇਆ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਤੁਹਾਡੇ ਲਈ ਇੱਕ ਨਵਾਂ ਹੋਰ ਨਵਾਂ ਵਲੌਗ ਲੈ ਕੇ। ਸੋ ਧੁੱਪ ਆ ਗਈ ਪੂਰੀ। ਸਰਵ ਹੁਣੀ ਇੱਥੇ ਬੈਠੇ ਆ ਕੁਰਸੀ ਤੇ, ਕਿਉਂਕਿ ਮੰਜੇ ਤੇ ਇਹ ਧੁੱਪ ਆਈ ਨਹੀਂ ਪੂਰੀ, ਖਾਸ ਧੁੱਪ ਖਾਸ। ਤੇ ਮੈਂ ਥੋੜਾ ਜਿਹਾ ਕੰਮ ਕਰ ਲਾਂ, ਮੰਮੀ ਨਾਲ ਕੰਮ ਕਰਾ ਕੇ ਤੇ ਉਸ ਤੋਂ ਬਾਅਦ ਫਿਰ ਕੋਈ ਨਵਾਂ ਕੰਮ ਕਰਾਂਗੇ।
ਮੈਂ ਕਹਿੰਦਾ ਸੀ ਆ ਗਿੱਲਾ ਕਿ ਨਾ ਪੋਲਾ ਜਿਹਾ ਹੋਇਆ ਪਿਆ।
ਸਾਡੇ ਕਾ ਕੁਸ਼ਤਾ ਪਿਆ। ਹਾਂ,
ਘਾਹ ਪੋਲਾ ਜਿਹਾ ਹੋਇਆ ਪਿਆ, ਪੱਟ ਦੋ।
ਕਿਹੜਾ ਕਾ ਕਾ ਹੋਇਆ ਪਿਆ?
ਆਹ
ਇਹਨੂੰ ਕੀ ਕਹਿੰਦਾ?
ਪੋਲਾ ਜਿਹਾ ਹੋਇਆ ਪਿਆ, ਪੱਟ ਦੋ, ਸੁੱਕ ਜੂਗਾ ਆਪੇ।
ਤੇ ਕਾ ਕਹਿੰਦਾ ਕੀ ਆ?
ਮੈਂ ਪੱਟ ਦੇਣਾ।
ਤੇ ਲਾਇਆ ਕਿੰਨੇ ਸੀ?
ਆ ਜਿਹੜੇ ਆ ਕੈਕਟਸ ਤੇ ਆ, ਇਹਦੇ ਲਈ ਗਮਲਾ ਲਿਆ ਦਿਓ।
ਲਾਇਆ ਕਿੰਨੇ ਸੀ?
ਤੇ ਹੁਣ ਉਹਦੀ ਕਟਿੰਗ ਤਾਂ ਹੁੰਦੀ ਨੀ ਗੀ, ਫਿਰ ਗੰਦਾ ਜਿਹਾ ਹੋ ਗਿਆ।
ਸੋ ਅਸੀਂ ਪੀ ਰਹੇ ਹੁਣ ਦੁਬਾਰਾ ਪੰਜੀਰੀ ਲਈ ਸਮਾਨ। ਹਾਂ ਵੀ ਦੁਬਾਰਾ ਬਣ- ਬਣਾਉਣੀ ਪੈ ਰਹੀ ਹੈ।
ਹੋਰ
ਕਿਵੇਂ ਦੁਬਾਰਾ ਕਿਉਂ ਬਣਾਉਣੀ ਪੈ ਰਹੀ ਹੈ?
ਥੋੜੀ ਬਣਾਈ ਸੀ, ਹੁਣ ਹੋਰ ਬਣਾ ਲੈਂਦੇ ਹਾਂ, ਪਿਆ ਸਮਾਨ।
ਜੇ ਅਸੀਂ ਪੰਜੀਰੀ ਹੁਣ ਦੁਬਾਰਾ ਬਣਾਉਣ ਲੱਗੇ ਹਾਂ। ਸਾਡੇ ਕੀ ਹੋਇਆ, ਸਾਰੀ ਪੰਜੀਰੀ ਸਾਡੀ ਸਰਵ ਖਾ ਗਈ।
ਸਾਨੂੰ ਮਿਲੀ ਨਹੀਂ ਦੋਨਾਂ ਨੂੰ ਖਾਣ ਨੂੰ। ਐਵੇਂ
ਤਿੰਨਾਂ ਨੇ ਅਸੀਂ ਸਾਂਝੀ ਖਾਧੀ ਹੈ ਜੀ ਪੰਜੀਰੀ, ਬਹੁਤ ਬਹੁਤ ਖਾਧੀ ਅਸੀਂ, ਫੱਟੇ ਚੱਕ ਤੇ ਪੰਜੀਰੀ ਦੇ।
ਤਗੜੇ ਕਰ ਦੇਣਾ ਮੈਂ ਹੁਣ ਪੰਜੀਰੀ ਖਵਾ ਖਵਾ ਕੇ। ਹੈਂ।
ਹੂੰ, ਤਾਂ ਹੀ ਦੁਬਾਰਾ ਬਣਾ ਰਹੇ ਹਾਂ ਅਸੀਂ। ਆਪ ਹੀ ਖਾਈ ਜਾਂਦੇ ਵਿੱਚੇ।
ਠੀਕ ਆਟੇ ਬਣ ਗਿਆ।
ਕਰਦੇ ਕਰਦੇ ਸਾਡਾ ਹੋਰ ਪਲਾਨ ਬਣ ਜਾਂਦਾ ਵਿੱਚੇ। ਤੇ ਹੁਣ ਚੱਲਿਆ ਮੈਂ, ਕੀ ਹੋਇਆ ਵੀ ਅਸੀਂ ਡਿਸਾਈਡ ਕੀਤਾ ਵੀ ਵਧਾਈ ਸਟਾਰਟ ਕਰ ਦਈਏ ਹਨਾ, ਵੰਡਣੀ, ਵਧਾਈ ਵੰਡਣੀ ਸੀਗੀ। ਸੋ ਅੱਜ ਅਸੀਂ ਪਹਿਲਾਂ ਦੇਣ ਦੇ ਕੇ ਆਉਂਦੇ ਹਾਂ Nawab ਦੇ Nankya ਦੇ ਮਿਠਾਈ। ਸੋ ਮੈਂ ਜਾਣਾ ਹੁਣ ਮਾਰਕੀਟ, ਮਾਰਕੀਟ ਸਾਰੇ ਪੈਕ ਕਰਤੀ ਉਹਨਾਂ ਨੇ ਮਿਠਾਈ, ਉਹ ਲੈ ਕੇ ਆਉਣਾ ਉੱਥੋਂ। ਤੇ ਫਿਰ ਮੈਂ ਸਰਵ ਤੇ ਅਸੀਂ ਜਾਵਾਂਗੇ ਮਿਠਾਈ ਦੇਣ Nankya ਤੇ Nawab ਦੇ। ਤੇ ਫਿਰ ਤਾਂ ਅੱਗੇ ਪ੍ਰੋਸੈਸ ਚੱਲਦੇ ਰਹੂਗਾ। ਸਭ ਤੋਂ ਪਹਿਲਾਂ Nankya ਦੀ ਦੇਈ ਹੁੰਦੀ ਹੈ ਨਾ, ਦਈ ਦੀ ਹੁੰਦੀ ਹੈ ਮਿਠਾਈ। ਉਸ ਤੋਂ ਬਾਅਦ ਦੇਖਾਂਗੇ ਭੂਆ ਕੋਲੇ ਜਾ ਹੋਇਆ ਕੱਲ੍ਹ ਨੂੰ ਤੇ ਚੱਲ ਜਾਂਗੇ ਹਨਾ, ਕਿ ਨਹੀਂ? Nankya ਦੇ ਪਹਿਲਾਂ ਦੇ ਕੇ ਆਉਂਦੇ ਅੱਜ। ਸੋ ਮੈਂ ਲੈ ਕੇ ਆਉਣਾ ਹੁਣ ਮੈਂ ਮਿਠਾਈ ਜਲਦੀ, ਫਿਰ ਜਲਦੀ ਨਿਕਲਦੇ ਹਾਂ ਘਰੋਂ। ਹਾਂਜੀ, ਤੇ ਹੁਣ ਮੈਂ ਜਾਈ ਜਾਂਦਾ ਮਾਰਕੀਟ ਮਿਠਾਈ ਲੈਣ। ਮਿਠਾਈ ਲੈ ਕੇ ਘਰੇ ਜਾ ਕੇ ਫਿਰ ਨਹਾ ਕੇ ਜਲਦੀ ਜਾਵਾਂਗੇ, ਫਿਰ ਲੇਟ ਨਾ ਹੋ ਜਾਈਏ ਜ਼ਿਆਦਾ। ਟਾਈਮ ਹੋ ਗਿਆ ਸਵਾ ਇੱਕ, ਸੋ ਦੋ ਕੁ ਵਜੇ ਤਾਈਂ ਪਹੁੰਚ ਜਾਵਾਂਗੇ ਅਸੀਂ, ਫਿਰ ਲੈ ਕੇ ਜਾਂਦੇ ਹਾਂ ਜਲਦੀ।
ਇੰਨੀ ਮਿਠਾਈ ਲੈ ਕੇ ਆਇਆ ਤੇਰੇ ਘਰਦਿਆਂ ਲਈ। ਸਾਰੇ ਖਾ ਸਾਰੀ ਖਾਣੀ ਆ, ਇਹ ਚੋਂ ਛੱਡ ਇਹ ਚੋਂ ਛੱਡਣੀ ਨਹੀਂ ਕੋਈ, ਠੀਕ ਆ?
ਠੀਕ ਆ, ਉਹਨਾਂ ਨੂੰ ਕਹ, ਮੈਨੂੰ ਕੀ ਕਹਿੰਦੇ ਆ?
ਤੂੰ ਫੋਨ ਕਰਕੇ ਕਹਿ ਦੇਣਾ ਮੈਨੂੰ, ਹੁਣ ਮੈਂ ਕੀ ਕਹੂੰਗਾ?
ਮੈਂ ਕਿਉਂ ਕਹਾਂ? ਤੁਸੀਂ ਕਹੋ।
ਮੈਨੂੰ ਤਾਂ ਸ਼ਰਮ ਆ ਜਾਂਦੀ, ਸੰਗ ਆਈ ਸੰਗ ਆ ਜਾਂਦੀ।
ਤੁਸੀਂ ਕਹੋ, ਇਹ ਖਾਣੀ ਆ, ਛੱਡਣੀ ਨਹੀਂ।
ਚਾਰ ਸਾਢੇ ਤਿੰਨ, ਸਾਢੇ ਤਿੰਨ, ਤਿੰਨ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਠੀਕ ਆ।
ਹੂੰ।
ਨੂਰੀ ਆ, ਗੁਲਾਬ ਜਾਮੁਨ,
ਹੂੰ। ਹੂੰ।
ਇੱਕ ਉਹੀ ਚੋਕਲੇਟ ਵਾਲਾ sandwich, sand sand piece sandwich sand piece ਤਿੰਨ, ਇੱਕ ਬਰਫੀ।
ਹੂੰ। ਹੂੰ।
ਸਹੀ ਹੈ? ਸਹੀ ਹੈ।
ਹੂੰ।
ਕਿਤੇ ਕਹਿਣਾ ਦੇ ਨਾ ਸਾਨੂੰ ਆ ਕੇ ਦਿੱਤਾ ਆ ਲੈ।
ਮੇਰੀ ਗੱਲ ਤਾਂ ਮੰਨੀ ਨਹੀਂ ਇੰਨੇ ਚਿਰ ਦੀ।
ਕਿਹੜੀ?
ਕੋਈ ਨਹੀਂ, ਚੱਲ ਕੱਢੋ।
ਤੂੰ ਕੀ ਕਿਹਾ ਸੀਗਾ?
ਬਾਅਦ ਚ ਦੱਸੂਗਾ। ਕੋਈ ਨਹੀਂ, ਉਹ ਕੱਢੋ, ਬਾਅਦ ਚ ਦੱਸੂਗਾ।
ਨਹੀਂ, ਤੂੰ ਕੀ ਕਿਹਾ ਸੀ?
ਕੁਛ ਨਹੀਂ।
ਦੱਸ ਗੱਲ
ਕੁਛ ਨਹੀਂ।
ਹੈ। ਹਾਂ, ਰੋਕਦੇ ਹਣ।
ਮੰਮੀ ਚਾਹ ਬਣਾਈ ਜਾਂਦੀ ਆ, ਬਣ ਗਈ?
ਹੋਰ ਹਾਂ
ਮੈਂ ਕੀ ਕਹਿਣਾ, ਮੈਂ ਸਹੁਰੇ ਦੇ ਪਠਾਨੀ ਸੂਟ ਨਾ ਪਾ ਕੇ ਚੱਲ ਜਾਣਾ, ਪਠਾਨੀ
ਹਾਂ,
ਆ ਜਾਓ।
ਸੂਟ ਆ ਜੂ ਤੇਰੇ ਕੋਲ?
ਚੱਜ ਨੂੰ
ਹਾਂ,
ਸੂਟ ਆਈ ਜਾਊ।
ਕੀ ਕੀ ਹੋਇਆ?
ਪਠਾਣੀ ਉੱਤੇ ਵੇ
ਕੀ
ਪਠਾਣੀ ਉਹਨਾਂ ਕੋ ਪਹੁੰਚ ਜਾਵੇ, ਨਾਲਾ ਘਰੇ ਪਿਆ ਹੋਵੇ।
ਨਹੀਂ, ਮੈਨੂੰ ਇੱਕ ਇੱਕ ਚੀਜ਼ ਦੀ ਹਾਸਾ ਆਉਂਦਾ, ਜੇ ਪਹਿਲੇ ਦਿਨ ਪਾਈ ਸੀ ਹੈ, ਮੈਂ ਉਹ ਚੀਜ਼ ਸੋਚ ਕੇ ਮੈਂ ਕਿਹਾ ਚੱਲ ਮੈਂ ਸਹੁਰਿਆਂ ਦੇ ਪਾ ਕੇ ਚੱਲ ਤਾਂ ਜਾਵਾਂ।
ਹੂੰ। ਹਾਂ। ਹੂੰ।
ਮੈਂ ਸਾਲਾ ਮੈਂ ਨਹੀਂ ਨਹੀਂ ਮੈਂ ਬਾਥਰੂਮ ਗਿਆ ਕਰ, ਮੈਂ ਖੋਲ ਗਿਆ ਉਹਨੂੰ, ਉਹ ਸਾਲਾ ਖੋਲ ਗਿਆ, ਉਹਨੇ ਵੱਜਣਾ ਹੀ ਬਾਅਦ ਚੋਂ ਐ ਨਾਲਾ ਫੜਾ ਇੱਥੋਂ
ਉਹ ਤੇ ਸੂਤ ਨਹੀਂ ਇੱਕ।
ਹਾਂ।
ਥੱਲੇ ਡਿੱਗ ਜਾ ਕਰੇ ਸਲਵਾਰ ਜੀ ਪਿੱਛੋਂ ਚੱਕ ਇੱਧਰ ਹੈ ਬੋਡੀ ਗੱਲ ਜਾਣੇ ਬਣ ਕੇ ਦੋ ਜਣੇ ਸਲਵਾਰ
ਨਹੀਂ ਤੇ ਬੋਡੀਗਾਰਡ ਨਿਆਣੇ ਬਹਿਣੇ ਤੈਨੂੰ ਨਾਲ ਬੋਡੀਗਾਰਡ।
ਪਤਾ ਲੱਗਿਆ, ਪਤਾ ਲੱਗਿਆ ਸਲਵਾਰ ਪਾਉਣੀ ਕਿੰਨੀ ਔਖੀ ਆ।
ਨੂੰ ਫੜ ਕੇ।
ਹਾਂ, ਓਹੋ, ਇਹਨੇ ਬੈਲਟ ਵਾਲੀ ਨਹੀਂ ਸਿੱਧੀ ਸਿੱਧੀ ਆ।
ਓਹੋ, ਉਹਨਾਂ ਨੇ ਖੁੱਲੀ ਆ, ਉਹ ਖੁੱਲੀ ਵਾਲੀ ਬਣਾਈ। ਉਧਰ ਇੰਨਾ ਹਾਸਾ ਪਿਆ ਨਾ, ਬੈੱਡ ਦੇ ਕੋਲੇ ਮੈਂ ਬੰਨਾ, ਉਹ ਤਾਂ ਨਾਲਾ ਇੱਥੋਂ ਡਿੱਗ ਜਾ ਕਰੇ, ਇੱਥੋਂ ਚੱਕਿਆ ਕਰੇ, ਇੱਥੋਂ ਡਿੱਗ ਜਾ ਕਰੇ।
ਨਾਲਾ ਫੜ ਲਿਆ ਪਿੱਛੇ, ਸਾਰੀ ਸਲਵਾਰ ਪਿੱਛੇ ਡਿੱਗੀ ਨਾ ਸੱਸ ਦੂਰੇ ਹੋਏ।
ਮੈਂ ਮੈਂ ਸੋਚਿਆ, ਮੈਂ ਕਿਹਾ ਯਾਰ ਐਸਾ ਨਾ ਤਾਂ ਮੈਂ ਮੈਂ ਕਿਹਾ ਉੱਥੇ ਬੇਇੱਜ਼ਤੀ ਹੋ ਜੂਗੀ ਵਿਆਹ ਤੇ, ਤਾਂ ਉੱਥੇ ਕਿਤੇ ਸਾਰੇ ਸਾਹਮਣੇ ਪਾਉਣ ਲੱਗਾ, ਉੱਥੇ ਪੈ ਪਵੇ ਨਾ ਜਲਦੀ ਜਲਦੀ।
ਨਹੀਂ, ਲਾਸਟਿਕ ਪਾ ਲੈਣੇ ਸੀ ਇਹ 'ਚ।
ਪਲਾਸਟਿਕ ਨਹੀਂ ਪੈਂਦੀ ਅੱਜ।
ਲਾਸਟ ਕੋਈ ਨਹੀਂ ਪੈਂਦੀ। ਨਹੀਂ ਨਹੀਂ, ਉਹਨਾਂ ਨੇ ਬੈਲਟ ਵਾਲੀ ਸੀਂਦੇ ਵਧੀਆ ਸੀ ਸਗੋਂ। ਬੈਲਟ ਵਾਲੀ ਨਹੀਂ ਸੀਤੀ, ਬੈਲਟ ਵਾਲੀ ਛੋ- ਛੋਟੀ ਸੂਤ ਆ ਜਾਂਦੀ ਆ।
ਤੂੰ ਪਾ ਲਈ ਹੈ, ਤੇਰੇ ਆ ਜਾਊਗਾ ਪੂਰਾ।
ਮੈਂ ਨਹੀਂ ਪਾਉਣੀ ਇਸ ਸਗਾਤ ਜੀ, ਮੇਰੇ ਨੀਵੀਂ ਨੀਵੀਂ ਉਹ ਮੈਂ ਕਿਹਾ ਪਾਣੀ ਤਾਂ ਮੈਂ ਤਾਂ ਪੂਰੀ ਲਹੂ ਜਾਂ ਮੁਸਲਮਾਨ।
ਸੋ ਅਸੀਂ ਹੋ ਗਏ ਤਿਆਰ, ਬਸ ਅਸੀਂ ਚਾਹ ਪੀ ਕੇ ਤਾਂ ਹੁਣ ਨਿਕਲਣ ਲੱਗੇ ਹਾਂ ਬਸ ਜਲਦੀ। ਫਿਰ ਅਸੀਂ ਘੰਟੇ ਡੇਢ ਘੰਟੇ 'ਚ ਵਾਪਸ ਆ ਜਾਵਾਂਗੇ, ਦੋ ਘੰਟੇ ਹੈਂ।
ਹਾਂ, ਵੇਖਣਾ ਵੇਖਣਾ, ਹੱਥ ਲਾ ਕੇ ਭੱਜਾਂਗੇ।
ਨਹੀਂ, ਮਤਲਬ ਚਾਹ ਚੁ ਪੀ ਕੇ ਆਵਾਂਗੇ।
ਹਾਂ, ਮੈਂ ਕਿਹਾ ਹੱਥ ਲਾ ਕੇ ਉੱਤੇ।
ਗੇਟ 'ਚ ਡੱਬੇ ਰੱਖ ਗਿਆ, ਚੱਕ ਲੈ ਵੱਡ।
ਗੇਟ 'ਚ ਰੱਖ ਕੇ ਡੱਬਾ ਹਨਾ, ਆਲੂ ਜੀ ਚੱਕੋ ਮਠਾਈ, ਪਾਸੇ ਪੁੱਟ ਚਲੇ ਜਾਂਗੇ। ਚਲੋ ਸਹੀ ਹੈ। ਹਾਂ, ਤਾਂ ਗੂਗਲ ਤਿਆਰ ਹੋ ਗਿਆ ਕਿ ਨਹੀਂ?
ਹੋ ਗਿਆ।
ਗੂਗਲ ਆਈ ਉਧਰ, ਉਹ ਤਾਂ ਜਾ ਕੇ ਵੇਖ।
ਹੈਂ?
ਤੁਹਾਡੇ ਵਾਲਾ ਸੂਟ ਪਾਇਆ ਹੈ,
ਹੈ ਟਿੱਕਾ ਲਾਇਆ ਮੈਂ।
ਟਿੱਕਾ ਲਾ ਲੈਣੇ।
ਇਧਰ ਵੇਖ ਸਾਡੀ ਗੂਗਲ ਆ ਮਗਲਾ।
ਅੱਜ ਬਾਪੂ ਵਾਲਾ ਸੂਟ ਪਾਇਆ, ਦੇਖੋ ਕਿੰਨਾ ਸੋਹਣਾ ਲੱਗਦਾ।
ਬਾਪੂ ਲੈ ਕੇ ਆਇਆ ਤਾਂ ਅਗਲਾ।
ਲੈ ਕੇ ਕੌਣ ਆਇਆ ਸੀ? ਦੇਖ, ਪੂਰਾ ਪੂਰਾ ਹੈ ਕਿ ਨਹੀਂ ਸੂਟ ਜਮਾ?
ਹੂੰ।
ਦੇਖ, ਐਂ ਹੀ ਹੈ ਫਿਰ ਐਵੇਂ ਸਿਆਣਾ।
ਮੈਂ ਕਿਹਾ ਪਹਿਲਾਂ ਖਰੀਦ ਕੇ ਲਿਆਇਆ ਪਿਓ ਉਹਦਾ, ਪਹਿਲੀ ਵਾਰ ਕੱਲਾ।
ਤੇ ਮੈਨੂੰ ਵਧੀਆ ਲੱਗਿਆ ਸੀ, ਉਹਨੇ ਇੱਕ ਹੀ ਲਿਆਣ ਕੇ ਦਿੱਤਾ ਤੇ ਮੈਂ ਕਿਹਾ ਸੋਹਣਾ ਲੱਗਦਾ ਵਾ। ਲੇਕਿਨ ਜ਼ਿਆਦਾ ਮੋਟਾ ਜਿਹਾ ਵੀ ਨਹੀਂ, ਕਿਉਂ ਜਮਾ ਸੌਫਟ ਆ।
ਥੱਲੇ ਦੋ ਵਾਰ ਆ ਦੋਹਰਾ
ਡਬਲ ਆ,
ਹਾਂ,
ਥੱਲੇ ਬਨੈਣ ਤਰ੍ਹਾਂ ਵਾ,
ਨਾਲ ਦੀ ਬਨੈਣ ਵੀ ਆ।
ਅੱਛਾ।
ਇਨਰ ਜਾ ਤੇ ਉੱਪਰ ਆ।
ਅਸੀਂ ਚੱਲੇ ਹੁਣ ਵਧਾਈ ਲੈ ਕੇ। ਉਹ ਮੰਮੀ ਲੈ ਕੇ ਆਉਂਦੀ ਤੇਲ, ਕਹਿੰਦੇ ਤੇਲ ਚਾਹੀਦਾ ਹੁੰਦਾ ਜਦੋਂ ਘਰੋਂ ਲੈ ਕੇ ਨਿਕਲੀ ਵਧਾਈ ਪਹਿਲੀ। ਪੈਸੇ ਚਾਹੀਦੇ? ਪੈਸੇ ਪੈਸੇ
ਹਾਂ ਕੱਢੋ
ਇਹ ਤੇਰੇ ਕੋਲ ਹੈਗੇ ਆ, ਰੱਖ ਲਈ ਉਹ ਹੈਂ ਕਿ ਨਹੀਂ?
ਬਾਪ।
ਚਲੋ ਹੈਂ,
ਚਲੋ ਜਾਓ, ਅੱਛਾ ਛੁੱਟੀ ਆ ਜਾਓ।
ਹਾਂ ਠੀਕ। ਅਸੀਂ ਜਾਈ ਜਾਂਦੇ ਹੁਣ Nawab ਦੀ ਵਧਾਈ ਲੈ ਕੇ। Nawab ਪਹਿਲੀ ਵਾਰ ਆਪਦੇ ਮਾਮਿਆਂ ਤੇ ਜਾ ਰਿਹਾ, ਪਹਿਲੀ ਵਾਰ ਕਿ ਦੂਜੀ ਵਾਰ ਜਾ ਰਿਹਾ, ਪਰ ਇਹ ਚੀਜ਼ ਪਹਿਲੀ ਵਾਰ ਹੋ ਰਹੀ ਆ ਵੀ Nawab ਆਪਦੀ ਵਧਾਈ ਆਪ ਲੈ ਕੇ ਜਾ ਰਿਹਾ ਆਪਦੇ ਮਾਮਿਆਂ ਤੇ। ਤੇ ਬਸ ਅਸੀਂ ਪਹੁੰਚਣ ਵਾਲੇ ਆ, ਪਹੁੰਚ ਗਏ ਆ ਸੰਪੂਰਨ। ਸੋ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੋਊਗਾ, ਜਵਾਕ ਆਪਦੀ ਵਧਾਈ ਆਪ ਲੈ ਕੇ ਜਾ ਰਿਹਾ। ਸੋ ਅਸੀਂ ਪਹੁੰਚਣ ਵਾਲੇ ਆ, ਸੋ ਪਹੁੰਚ ਕੇ ਦਿਖਾਉਂਦੇ ਹਾਂ। ਕਢਾਉਣਾ ਵੀ ਪਊਗਾ ਕਿ ਜਵਾਕ।
ਆ ਫੜੋ।
ਲੈ,
ਉੱਠ ਜਾ, ਮਾਮੇ ਆ ਗਿਆ।
ਮਾਮੇ ਦਾ ਬੜਾ ਉਹਨੂੰ ਪਤਾ ਹਜੇ। ਪਰਸ ਦੇਖੋ ਮੈਨੂੰ ਚੁਕਾ ਰੱਖਿਆ।
ਏ ਮਾਮੂ, ਸੁੱਤੇ ਹੀ ਰਹਿ ਕਰ ਤੂੰ।
ਅੱਗੇ ਕਿਹੜਾ ਉੱਠਦਾ ਹੁੰਦਾ ਇੱਥੇ ਆਣ ਕੇ, ਮੈਨੂੰ ਲੱਗਦਾ ਘਰੇ ਜਾ ਕੇ ਉੱਠੂ।
ਲੱਗਦਾ ਤਾਂ ਨਾ ਕਿ ਪੁੱਠੇ ਸੌ ਜਾਂਦਾ।
ਹੈਂ,
ਓਏ, ਤੂੰ ਕਿਉਂ ਕੁੜੀ ਬਣਿਆ ਫਿਰਦਾ?
ਆਇਆ।
ਅੰਗਦ ਨਾ ਪਾਇਆ
ਲੈ ਮੰਮੀ ਵਿਚਾਰੀ।
ਹਾਂ, ਸ਼ੂਜ਼ ਪਾਉਣੇ ਆ, ਆ ਜਾ ਫਿਰ।
ਵਧਾਈ ਆ ਗਈ ਹੈ ਸਾਡੇ ਕਾਕੇ ਦੀ।
ਭਾਈ, ਆਪਦੀ ਦਾ ਆਪੇ ਲੈ ਕੇ ਆਇਆ ਅਗਲਾ।
ਬਹੁਤ ਵਧੀਆ।
ਬਸ
ਕੱਢ ਲਓ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਉਹ ਦੇਖ ਨਾਪ।
ਬਾਬਾ ਆ।
ਓਏ ਨਾ।
ਕੀ ਲੈ ਕੇ ਆਇਆ?
ਆ ਕੀ ਦਿਆ?
ਨਾ ਬੋਲੀ।
ਨਾ ਨਾਪ ਦੇ ਆ।
ਆਪਾਂ ਲਿਆਏ ਸੀ, ਉਹ ਸਾਈਜ਼ ਵੱਡਾ ਸੀਗਾ। ਉਹ ਇਦਾਂ ਦਾ ਨਾ, ਇਦਾਂ ਦਾ ਸੀ ਸਾਈਜ਼ ਵੱਡਾ ਸੀ ਬਟਾ।
ਹਾਂ, ਹਾਂ, ਵੱਡੇ ਵੀ ਆ। ਲੈ ਮੈਨੂੰ ਦੇ ਦੋ।
ਨਾ।
ਨਾਪ ਹੈ।
ਲੈ ਪਾ ਦੋ ਫਿਰ ਨਾਪ ਦੇ। ਓਏ
ਪਾ ਦੇ, ਪਾ ਦੇ, ਇੱਕ ਹੱਥੇ ਬਾਅਦ ਦੂਸਰੀ ਤੇ ਪਾ ਦੇ।
ਪਾ ਦੋ। ਈ
ਉੱਠ ਗਿਆ, ਉੱਠ ਗਿਆ, ਉੱਠ ਕੇ ਵੀ ਨਹੀਂ ਕਹਿੰਦਾ, ਖੋਲ ਕੇ ਅੱਖ।
ਓਏ ਨਹੀਂ ਆ ਤੇ ਨਹੀਂ, ਦੂਜੇ ਚ ਪਾਵਾਂਗੇ।
ਮੈਂ ਪਾਉਣੇ ਕਹਿੰਦਾ। ਚਾय ਪੀਣ ਲੱਗਿਆ। ਹੂੰ ਹਾਂ,
ਅੰਗਦ
ਉਹ ਆਪਦਾ ਜ਼ੋਰ
ਭੁੱਖ ਲੱਗੀ ਆ, ਭੁੱਖ ਲੱਗੀ ਆ। ਹਾਂ, ਪਕੌੜਾ ਖਾਣਾ ਸੀ। ਓਏ
ਚੁੱਪ ਨਹੀਂ ਕਰਾਉਣਾ।
ਚੁੱਪ ਕਰਾਈ, ਚੁੱਪ ਕਰਾਈ।
ਚੁੱਪ ਕਰਾ, ਚੁੱਪ ਕਰਾ।
ਚੁੱਪ ਕਰਾ ਕਬਾ ਕਾ ਚੁੱਪ ਕਾ ਕਾਕੇ ਚੁੱਪ।
ਕਰ ਕਾਕੇ ਨੂੰ ਚੁੱਪ ਕਰਾ।
ਉਹ ਇਦਾਂ ਉਂਗਲਾਂ ਰੱਖਦਾ ਹੁਣ।
ਚਲੋ ਅੰਗਦ ਚਲੀਏ।
ਮੰਮੀ ਨੂੰ ਫੜਾਉਣ ਲੈ ਅੰਕਲ ਸਾਰੀ ਮਿਠਾਈ
ਹਾਂ
ਹਾਂ ਹਾਂ,
ਹੈ। ਆਇਆ ਉਹ ਆਇਆ ਲਿਆ। ਚਲੋ ਫਿਰ।
ਤੇ ਕਿੱਡਾ ਤਿਆਰ ਆ ਜਾਣ ਨੂੰ
ਹਾਂ, ਗੁੱਲੜ ਦੀ ਵੇਟ ਕਰ ਰਹੇ।
ਆ ਰਹੇ ਇੱਧਰ।
ਹੂੰ ਹੂੰ ਜਾ ਚੱਕ ਲੈ।
ਆ ਲੈ, ਫੜ ਲਾ, ਫੜ ਲਾ।
ਡਿੱਗ ਜੂਗੇ ਭਾਰੇ ਆ ਓਏ।
ਹੈ।
ਯਾ ਪਾਰੇ ਸੀਗੇ ਹੈ ਓਏ। ਬਸ ਮੰਮੀ ਨੂੰ ਫੜਾ ਦੇ, ਸਿੱਧਾ ਰੱਖ ਦੀ ਅੰਦਰ।
ਹੋਰ ਫੜਾ ਦੋ ਮੰਮੀ ਨੂੰ।
ਮੰਮੀ।
ਪਤਾ ਲੱਗ ਜਾਂਦਾ ਵੀ ਮੈਨੂੰ ਕੱਲੇ ਨੂੰ ਛੱਡ ਗਿਆ। ਕੱਲੇ ਨੂੰ ਨਹੀਂ, ਉਹ ਥੱਲੇ ਨਹੀਂ ਪੈਂਦਾਗਾ।
ਥੱਲੇ ਪੈਣਾ ਗਿਜਾਤਾ ਤੂੰ, ਚੱਕ ਕੇ ਚੱਕ ਕੇ ਲਾਈ ਜਾਣਾ ਉਹਨੂੰ, ਉਹ ਗਿੱਜ ਗਿਆ ਫਿਰ ਉਹ।
ਹਾਂਜੀ,
ਲੈ ਤੂੰ ਦੇ
ਮੈਨੂੰ ਹੱਥ ਨਹੀਂ ਲਾਉਣ ਦਿੰਦਾ। ਉਹ ਹੱਥ ਕੀ, ਉਦਣ ਅਸੀਂ ਆਏ ਹੋਏ ਸੀ ਨਾ ਤੇ ਮੈਨੂੰ ਹੀ ਨਾ ਹੱਥ ਲਾਉਣ ਦਵੇ।
ਗੱਡੀ ਆ ਗਈ।
ਮੈਨੂੰ ਕਹਿੰਦਾ ਸੋ ਰਹਾ ਹੈ, ਮੈਨੂੰ ਹੱਥ ਹੀ ਨਾ ਲਾਉਣ ਦਵੇ।
ਅੱਛਾ।
ਹਲੋ।
ਬੜੀ ਸਾਰੀ ਮਠਿਆਈ ਚਾਹੀਦੀ।
ਹਾਂ, ਵੇਖੀ ਵੱਡੀ ਉਮਰ ਹੋਵੇ ਸਾਡੇ ਬੱਚੇ ਦੀ।
ਜਿਹੜੀ ਮੈਂ ਗੱਲ ਕਹੀ ਸੀ ਤੈਨੂੰ ਕਹਿ ਦੇ, ਸਾਰੀ ਖਾਣੀ ਆ।
ਸਾਰੀ ਖਾਣੀ ਆ, ਸਿੱਟਣੀ ਨਹੀਂ।
ਖਾਣ ਵਾਲੇ ਤੇ ਬਾਹਰ ਭੱਜ ਗਏ।
ਖਾਵਾਂਗੇ, ਖਾ ਖਾਣ ਵਾਲੀ ਚੀਜ਼।
ਸਹੀ ਹੈ। ਹਾਂਜੀ, ਹੁਣ ਅਸੀਂ ਆਏ ਆ ਮਾਰਕੀਟ ਜੈਸਲਪੁਰ। ਅਸੀਂ ਲੈਣਾ ਵਾ ਆਪਣੇ ਸਰਵ ਨੇ ਪਤਾ ਨੀ ਕੋਟੀ ਲੈਣੀ ਕਿ ਨਹੀਂ, ਕਾਕੂ ਵਾਸਤੇ ਕੋਟੀ ਲੈਣੀ ਆ। ਕੱਲ ਨੂੰ ਫਿਰ ਦੀਦੀ ਉਹਨਾਂ ਕੋਲ ਜਾਣਾ ਵਾ, ਕਾਕੂ ਵਾਸਤੇ ਕੋਟੀ ਲੈਣੀ ਆ, ਤਾਂ ਕਰਕੇ ਅਸੀਂ ਲੈਣਾ ਆ। ਸੋ ਹੁਣ ਚੱਲੇ ਹਾਂ ਅਸੀਂ ਉਹ ਵਾਲੀ ਸ਼ੋਪ, ਉੱਥੇ ਜਾਂਦੇ ਆ, ਫਿਰ ਕਾਕੂ ਵਾਸਤੇ ਕੋਟੀ ਦੇਖਦੇ ਹਾਂ। ਚਲੋ ਲੰਮਾ ਆ ਭਾਵੇਂ ਆ ਜਾਵੇ ਥੋੜਾ ਫਿਟਿੰਗ ਦੇ ਵਿੱਚ ਨਾ।
ਨਾ, ਲੈਂਥ ਹੋ ਜਾਊਗਾ, ਲੈਂਥ ਜ਼ਿਆਦਾ ਵਾ।
ਕਿਵੇਂ ਲੈਂਥ ਜ਼ਿਆਦਾ?
ਇੰਨਾ ਆਊਗਾ ਜਿਵੇਂ ਪਿੱਛੋਂ ਗੋਦੀ ਚੱਕਦੇ ਨੇ, ਪਿੱਛੋਂ ਚੱਕਿਆ ਜਾਂਦਾ ਜਵਾਕ ਦੇ।
ਹਾਂ, ਨਹੀਂ ਬਾਊ, ਉਹ ਜਮਾਂ ਹੀ ਛੋਟਾ ਵਾ। ਹਿਸਾਬ ਲਾ ਕਿੰਨੇ ਕਿੱਲੋ ਦਾ ਹੋਊਗਾ? ਤਿੰਨ ਕਿੱਲੋ ਦਾ ਹੋਊਗਾ ਮਸਾਂ।
ਦੋ ਤਿੰਨ
ਤਿੰਨ ਹਜੇ ਹੋਇਆ ਵੀ ਨਹੀਂ ਹੋਣਾ, ਮੇਰਾ ਤਿੰਨ ਤੋਂ ਘੱਟ ਹੀ ਹੋਊਗਾ।
ਆ ਜਾਊ ਦੋ ਮਹੀਨਿਆਂ ਦਾ ਹੋਊਗਾ ਜੀ।
ਦੋ ਮਹੀਨੇ ਦਾ ਨਹੀਂ ਹਜੇ, ਇੱਕ ਮਹੀਨੇ ਦਾ ਹੀ ਆ।
ਨਹੀਂ ਹੋਏਗਾ।
ਹਾਂ,
ਹਾਂ, ਹੈ ਤਾਂ ਇੰਨਾ ਕੁ ਦਾ।
ਇਹ ਪੂਰਾ ਸੂਟ ਦਿਖਾ ਦਿਓ ਫਿਰ ਮੈਨੂੰ, ਉਹਦੇ ਵਿੱਚ ਨਾ ਹੋਵੇ ਉਹਦਾ।
ਜਾਂ ਪੂਰਾ ਸੂਟ ਦਿਖਾ ਦੋ। ਹਾਂ, ਉਹਦੇ 'ਚ।
ਗਰਮ ਕੇ
ਹਾਂ, ਗਰਮ 'ਚ।
ਦੇ ਪਤਾ ਲੱਗ ਗਰਮ ਵਾਲੀ ਬੈਠੇ ਕੀ ਜਗ੍ਹਾ ਵੀ ਹੋਈ ਨਾ। ਬੇ ਡੱਬਾ ਨੁੱਕਰ ਤੇ ਲੱਗ ਰਿਹਾ।
ਸੋ ਅਸੀਂ ਲੈ ਲਏ ਹੁਣ ਕੱਪੜੇ, ਹੁਣ ਚੱਲੇ ਅਸੀਂ ਘਰੇ ਤੇ ਉੱਥੋਂ ਫਿਰ ਸਮਾਨ ਲੈ ਕੇ ਫਿਰ ਅਸੀਂ ਜਾਣਾ ਆਪਦੇ ਘਰੇ। ਹਨੇਰਾ ਹੋ ਜਾਊਗਾ ਨਹੀਂ ਤਾਂ। ਹੁਣ ਜਲਦੀ ਨਿਕਲਦੇ ਹਾਂ ਫਿਰ, ਹੁਣ ਜਾ ਕੇ ਸਿੱਧਾ ਘਰੇ ਨਿਕਲਾਂਗੇ, ਪਹਿਲਾਂ ਸਮਾਨ ਚੱਕ ਕੇ ਸਾਰਾ। ਸੋ ਮਿਲਦੇ ਹਾਂ ਘਰੇ ਚੱਲ ਕੇ। ਲਓ ਜੀ, ਅਸੀਂ ਪਹੁੰਚ ਗਏ ਹੁਣ ਘਰੇ।
Nawab ਸਾਡਾ ਬਾਹਰ ਜਾ ਕੇ ਕਦੇ ਨਹੀਂ ਉੱਠਦਾ।
ਹਜੇ ਵੀ ਉੱਥੇ ਜਾ ਕੇ ਸੁੱਤਾ ਹੀ ਰਿਹਾ ਇਹ।
ਹਮ
ਗੱਡੀ ਇੱਥੇ ਲਾ ਦਈਏ ਗਾਈ ਹੈਂ?
ਦੇਖ ਲਓ, ਲਾ ਦੋ ਲਾਉਣੀ।
ਚਲ ਇੱਥੇ ਲਾ ਦਿੰਦੇ ਆ।
ਉੱਠ ਜੋ, ਹੁਣ ਆਪਾਂ ਘਰੇ ਆ ਗਏ ਆ। ਮੈਂ ਤਾਂ ਆ ਗਈ ਕਰਦੀ ਨਹੀਂ
ਉੱਠ ਗਿਆ? ਉੱਠਦਾ ਥੋੜੀ ਹੈ। ਚਲੋ, ਦੇਖਿਆ ਕਿ ਨਹੀਂ ਫਾਸਟ ਸਰਵਿਸ ਆ ਸਾਡੀ?
ਹੈਂ?
ਮੈਂ ਕਿਹਾ ਦੇਖਿਆ ਕਿ ਨਹੀਂ ਫਾਸਟ ਸਰਵਿਸ ਆ ਸਾਡੀ? ਆਏ ਕਿ ਨਹੀਂ ਛੇਤੀ ਛੇਤੀ? ਸੁੱਤਾ ਸੁੱਤਾ ਹੀ ਵਿਆਹ ਟੋਰਨਾ ਦੇ ਕੀ
ਉੱਥੇ ਸੁੱਤਾ ਰਿਹਾ।
ਹੋਰ ਮਾੜਾ ਜਿਹਾ ਉੱਠਿਆ ਉੱਥੇ ਬਸ, ਉਹ ਵੀ ਅੱਖਾਂ ਖੋਲ ਕੇ ਬਾਅਦ 'ਚ ਬੰਦ ਕਰ ਲਈਆਂ।
ਅੰਦਰ ਕਿਹੜਾ ਲੱਗਦੀ ਆ।
Nawab ਦੇ Nankya ਨੇ ਦੇਖੋ ਕਿੰਨਾ ਸਮਾਨ ਦਿੱਤਾ। ਹਾਂ, Nawab ਦੇ Nankya ਨੇ ਤੇ ਮੈਂ ਕਿਹਾ ਦੇਖ ਕਿੰਨਾ ਸਮਾਨ ਦਿੱਤਾ।
ਨਿੱਘਾ ਨਿੱਘਾ।
ਦੂਜਾ ਕਾਰਡ ਕਿੱਥੇ ਰੱਖਿਆ ਸਰ?
ਹੈ ਹੈਗਾ, ਉਹ ਵੀ ਕੱਢ ਲਓ।
ਆ ਰਿਹਾ।
ਬਸ ਇੰਨਾ ਸੀ।
ਹੋਰ ਇਹਨਾਂ ਕੀ ਦਿੱਤਾ? ਮੈਂ ਤਾਂ ਵੀ ਮੋੜਦਾ ਸੀਗਾ, ਦਿੱਤਾ ਹੀ ਨਹੀਂ।
ਮੈਂ ਤਾਂ ਆਪਦਾ ਗਿਫਟ ਲੈ ਕੇ ਆ ਗਈ ਘਰੇ। ਤੁਹਾਨੂੰ ਮੇਰਾ ਰਹਿਣ ਜੀ ਨਹੀਂ ਕਰਦਾ ਸੀ, ਮੇਰਾ ਮਨ ਖਰਾਬ ਹੁੰਦਾ ਸੀ।
ਮੈਂ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਮੰਮੀ ਮਨ ਖਰਾਬ ਕਰ ਲਾਂਗੇ ਦੇਖਿਓ।
ਘਰੇ ਸੁੰਨਸਾਨ ਹੋ ਗਈ। ਨਿੱਕਾ ਜਵਾਕ ਭਾਵੇਂ ਨਾ ਹੀ ਬੋਲੇ। ਹੂੰ ਹੋਏ ਹੋਏ, ਇਹਨੂੰ ਕੁਛ ਲੈ ਕੇ ਆ ਗਿਆ ਓਏ ਗੰਦਿਆ ਜਿਹਾ।
ਸਹੀ ਆ। ਹੋਰ
ਤੂੰ ਇਹ ਕੁਛ ਲੈਣ ਗਿਆ ਸੀ?
ਉੱਠਦਾ ਹੀ ਨਹੀਂ ਕਦੇ ਵੀ ਬਾਹਰ ਜਾ ਕੇ ਤਾਂ।
ਹਾਂ, ਬਾਹਰ ਜਾ ਕੇ ਕੀ ਨਾਤਾ ਹੋਇਆ ਸੀ? ਹੂੰ
ਸਵਾਲ ਲੈ ਕੇ ਇਹਨਾਂ ਨੂੰ ਆਪਦਾ ਸੂਟ ਅਸੀਂ ਆਹ ਦੇਖੋ।
ਆ ਲੈ, ਗਰਮ ਜਾਣਾ।
ਹਾਂ
ਹੂੰ
ਇਹ ਕੀ ਲੈਂਦਾ?
ਹਾਂ, ਇੱਕ ਆ ਦੇਖੋ।
ਚੱਲ ਪੂਰਾ ਹੀ ਹੋਣਾ, ਪੂਰਾ ਹੀ ਅਭੀ ਥੋੜੀ ਪਜਾਮੀ ਵੱਡੀ ਹੋਊ ਬਸ।
ਹਾਂ ਹਾਂ
ਹੂੰ
ਬੇਬਾ ਜੀ ਕੀ ਪੈਸੇ ਪਾਉਣੇ ਨੇ?
ਹਾਂ, ਬਿਲਕੁਲ ਪੈਸੇ। ਆ ਦੇਖੋ ਜੀ, ਕਿਵੇਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਦੱਸੋ।
ਮੈਨੂੰ ਤਾਂ ਲੱਗਦਾ ਉਹਦੇ ਕੀ ਜਿੱਡਾ ਹੀ ਨਹੀਂ ਸਰ ਜਿਹੜਾ ਆਪਾਂ ਰਾਤ ਪਾਇਆ ਸੀ ਮੈਂ ਅੱਜ ਸਵੇਰੇ।
ਸੇ ਸ਼ੂਜ਼
ਹੈਂ, ਉਹ ਗੰਦੇ ਉਹ ਅੱਡੀ ਛੇਤੀ ਅੱਡੀ ਛੇਤੀ ਹੋਈ ਲੈ ਉਹਦੇ।
ਸਾਨੂੰ ਚਾਹੀ ਵਾਲਾ ਵਾ। ਆ ਦੇਖ, ਜਰਾਬਾਂ ਪਾ ਕੇ ਪਾਵਾਂਗੇ, ਫੰਕਸ਼ਨ ਤੇ ਆਣਗੇ। ਦੇਖ, ਸੋਹਣੇ ਆ ਨਾ?
ਹਾਂ ਹਨਾ, ਹਾਂ, ਕਿੰਨੇ ਸੋਹਣੇ ਗੁੱਡਿਆਂ ਜਿਹੇ ਵਾਲੇ।
ਆ ਦੇਖੋ, ਇਹ ਤਲੀ ਸ਼ੂ ਲੈ ਕੇ ਆਂਦੇ।
ਉਹ ਨਹੀਂ ਦੇਖਦਾ, ਕਹਿੰਦਾ ਮੈਂ ਭਰਾ।
ਓਏ ਆ ਦੇਖੋ, ਸਹੀ ਹੈ ਨਾ?
ਹੂੰ
ਹੋਰ ਲੈ ਕੇ ਆਂਦੀਆਂ
ਉਹ ਵਧੀਆ ਜਰਾਬਾਂ ਪਾ ਕੇ ਨਹੀਂ ਪਾ ਕੇ
ਜਰਾਬਾਂ ਜਰਾਬਾਂ
ਜਰਾਬਾਂ।
ਪੈਰ ਠਰਦੇ ਆ।
ਲੈਂਦੀ ਮੋਟੀਆਂ ਮੋਟੀਆਂ ਆ ਜਾਣੇ ਆ ਜਰਾਬਾਂ ਮੋਟੀਆਂ ਪਾ ਕੇ।
ਚੱਲ
ਆ ਦੇਖ, ਹੋਰ ਆ ਦੇਖ, ਤਿੰਨ ਲਿਆਂਦੀਆਂ।
ਆ ਜਾਣਗੇ। ਚਲ ਵਧੀਆ ਵਧੀਆ, ਚੱਲ ਠੀਕ ਆ।
ਠੀਕ ਆ।
ਮਾਮੇ ਨੇ ਦਿੱਤਾ
ਹੂੰ
ਹਾਂ, ਉਹ ਵੀ ਦਿਖਾਉਂਦੇ ਆ। ਹੋਰ ਕੀ ਸੀ ਯਾਰ?
ਇੱਕ ਐਨਰਜੀ ਵਾਲਾ ਸੀ।
ਆਪਦਾ ਸਮਾਨ ਦਿਖਾਉਣ ਲੱਗ ਗਿਆ ਪਹਿਲਾਂ।
ਹਾਂ, ਆਹ ਤੇ ਇਨਰ ਆ।
ਕਿਹਦੀ?
ਆ ਇਨਰ ਥੱਲੋਂ ਦੀ ਪਾਉਣ ਵਾਸਤੇ।
ਚੱਲ ਵਧੀਆ ਸਗੋਂ, ਮੈਂ ਤਾਂ ਅੱਗੇ ਕਹਿੰਦੀ ਸੀ ਲਿਆਉਣੀ ਸੀ।
ਗ- ਹਾਂ, ਮਤਲਬ ਗਰਮ ਆ।
ਬਟਨਾਂ ਵਾਲੀ ਆ ਵੀ ਹਨਾ।
ਹੂੰ
ਹਾਂ, ਬਟਨ ਵਾਲੀ ਵਧੀਆ ਪੈ ਜਾ ਕਰੂਗੀ।
ਚੱਲ ਥੱਲੇ ਦੀ ਪਾ ਕੇ ਉੱਤੋਂ ਦੀ ਬੰਦਾ ਪਾ ਲੈਂਦਾ।
ਵਧੀਆ ਨਾ?
ਹੂੰ
ਹੋਰ ਹੋਰ ਨਾਲ ਠੰਡ ਨਾਲ।
ਇੱਕ ਹੀ ਲਿਆਏ ਆ।
ਹਾਂ, ਇੱਕ ਹੀ ਲਿਆਂਦੀ।
ਚੱਲ
ਮੈਂ ਕਿਹਾ ਪਾ ਕੇ ਦੇਖ ਲੈਂਦੇ ਹਾਂ ਵੀ ਇਹ ਵਧੀਆ ਰਹਿੰਦਾ ਕਿ ਨਹੀਂ, ਫਿਰ ਹੋਰ ਲੈ ਜਾਂਗੇ।
ਠੰਡ ਆ ਹੁਣ, ਪਤਾ ਠੰਡ ਕਿੰਨੀ ਆ। ਵਿੱਚ ਪਾ ਦੇ ਸਮਾਨ ਉਹ ਪਰ ਲੈ।
ਆ ਦੇਖੀ ਜੀ,
ਹਾਂ ਹਾਂ ਤੇ ਦੇਖ ਲੈ।
ਆ ਵੀ ਖੋਲੀ ਸਰ, ਖੋਲੀ ਸਿੱਧਾ।
ਖੋਲ।
ਕੋਈ ਰਵਾਇ ਰਵਾਇ ਤਾਂ ਨਹੀਂ ਹੁੰਦਾ ਇਹਦਾ?
ਆਹੋ,
ਨਹੀਂ, ਇਹਦਾ ਕੀ ਰਿਵਾਜ?
ਹੋ ਸਕਦਾ ਨਹੀਂ।
ਰਿਵਾਜ ਖਤਮ ਹੋ ਗਿਆ ਹੁਣ ਆਪਣੇ ਘਰੇ ਆਣ ਕੇ।
ਹੋਰ ਮੈਂ ਕਾਰਡ ਮੋੜਦਾ ਸੀ, ਮੋੜੇ ਨਹੀਂ ਜਾਂਦਾ ਮੈਨੂੰ ਪਤਾ ਨਹੀਂ।
ਹਮ।
ਆ ਗਿਆ।
ਰੁਮਾਲ ਮੰਮੀ ਲੈ ਆਈ ਆਪਦੇ ਦੋਤੇ ਲਈ।
ਅੱਛਾ ਅੱਛਾ, ਉਹ ਹੋਰ ਸੂਟ ਲੈ ਆਇਆ ਇੱਕ ਇੱਕ ਉਦਾਂ ਲੈ ਆਇਆ, ਇੱਕ ਅੱਜ ਹੋਰ ਲੈ ਆਇਆ। ਕਹਿੰਦੇ ਆਇਆ ਉਹ ਲੈ, ਆਹ ਤਾਂ ਵਾਹ ਵੱਡਾ, ਆਹ ਤਾਂ ਵਾਹ ਵੱਡਾ ਵਾ, ਚੱਲ।
ਆ ਦੇਖ, ਇਹ ਦਿੱਤਾ ਜੀ Nawab ਦੇ ਨਾਨਕਿਆਂ ਨੇ। ਆ ਵੀ ਬਹੁਤ ਵੱਡਾ ਨਾ।
ਅੱਛਾ, ਕੈਪ ਵੀ ਆ, ਉਹ ਕੈਪ ਵਾਲੀ ਆ।
ਹਾਂ, ਆ ਦੇਖੋ,
ਆਹ ਤਾਂ ਵਧੀਆ ਸਰ। ਹਾਂ
ਸੋਹਣਾ ਨਾ, ਕੂਲਾ ਕੂਲਾ ਜਿਹਾ।
ਹੂੰ
ਹਾਂ, ਚਾਹੀਦੇ ਗਰਮੀ ਆ ਹੁਣ ਇਹਨੂੰ।
ਇਹ Nawab ਦੇ ਨਾਨਕਿਆਂ ਵੱਲੋਂ ਹੈ। ਆ ਕੋਟ ਆ, ਇਹ ਹਜੇ ਨਹੀਂ ਆਉਣਾ ਗਾ, ਫੰਕਸ਼ਨ ਤੇ ਆ ਜਾਊਗਾ।
ਇਹਦਾ ਇਹਦਾ ਦਿਖਾ ਫਿਰ।
ਹਾਂ
ਆ ਲੈ ਆ ਲੈ ਆ ਲੈ, ਆਹ ਤਾਂ ਮੋਟਾ ਹੀ ਬਹੁਤ ਲੱਗੂਗਾ ਵਿੱਚ ਇਹਦੇ।
ਹਾਂ, ਹੱਥ ਹੱਥਾਂ ਚ ਆ ਜਾਊਗਾ ਉਹਦੀ।
ਸਾਈਡ ਤੇ ਐਡਜਸਟ ਨਾ।
ਆ ਕੰਬਲ ਵੀ Nawab ਦੇ ਨਾਨਕਿਆਂ ਨੇ ਦਿੱਤਾ।
ਅੱਛਾ, ਆ ਮੂੰਹ ਵੇਖ ਕਿਦਾਂ ਦਾ ਕਰਦਾ।
ਮੂੰਹ ਕਰਦਾ, ਕਹਿੰਦਾ ਕਹੇ ਪੈਸੇ ਲਾਤੇ।
ਆ ਪਿਆਰ ਦਿੱਤਾ ਵਾ। ਮੈਂ ਮੋੜਦਾ ਸੀ, ਮੈਂ ਕਿਹਾ ਇੱਕ ਦੇ ਦੋ ਸਾਨੂੰ, ਦੋਨੋਂ ਅੱਧੇ ਅੱਧੇ ਕਰ ਲਾਂਗੇ ਅਸੀਂ।
ਪੜ ਕੇ।
ਕਹਿੰਦੇ ਨਹੀਂ, ਲੜ ਪਊਗੇ ਤੁਸੀਂ ਦੋਵੇਂ ਜਾਣੇ। ਸੋ ਆ ਸਾਡਾ ਸਮਾਨ ਸਾਰਾ ਜਿਹੜਾ Nawab ਦੇ Nankya ਨੇ ਦਿੱਤਾ। ਕੁਛ ਇੱਕ ਅੱਧਾ ਸੂਟ ਅਸੀਂ ਲਿਆਂਦਾ, ਬਾਕੀ ਸਾਰੇ Nawab ਦੇ Nankya ਨੇ ਦਿੱਤਾ। ਤੇ ਹੁਣ ਕਰ ਦਿੰਦੇ ਆਪਾਂ, ਕਿਉਂਕਿ ਹੁਣ ਸ਼ੁਰੂਆਤ ਹੋ ਗਈ ਵਧਾਈ ਵੰਡਣ ਦੀ। ਸਭ ਤੋਂ ਪਹਿਲਾਂ Nawab ਦੇ Nankya ਨੇ ਦੇ ਕੇ ਆਉਣੀ ਸੀ, ਉੱਥੇ ਦੇ ਆਂਦੀ।
ਹੁਣ ਜਿੱਥੇ ਮਰਜੀ ਜਾਓ ਨਾ ਜਾਓ।
ਹੁਣ ਅਸੀਂ ਜਿੱਥੇ ਮਰਜ਼ੀ ਨਿਕਲੀਏ, ਭਾਵੇਂ ਅਸੀਂ ਐ ਨੂੰ ਨਿਕਲ ਜਾਈਏ ਹਨੂੰਮਾਨਗੜ੍ਹ ਗੰਗਾਨਗਰ ਵੱਲ ਨੂੰ, ਭਾਵੇਂ ਅਸੀਂ ਭਾਵੇਂ ਅਸੀਂ ਅਨੂਪਗੜ੍ਹ ਵੱਲ ਨੂੰ ਨਿਕਲ ਜਾਈਏ, ਜਿੱਧਰ ਨੂੰ ਮਰਜ਼ੀ ਨਿਕਲ ਜਾਈਏ।
ਜੇ ਇਹਦੇ ਸਾਈਡ ਤੇ
ਤੇ ਹੁਣ ਅਸੀਂ ਮਤਲਬ ਜਾ ਸਕਦੇ ਹਾਂ, ਪਹਿਲਾਂ
ਨਿਕਲ ਕੇ ਘਰੇ ਆਉਣਾ, ਉੱਥੇ ਨੀ ਨਿਕਲੇ ਰਹਿਣਾ।
ਪਰੇ ਪਰੇ ਨਿਕਲ ਜਾਂਗੇ, ਬਾਰਡਰ ਬਾਹਰ ਟੱਪ ਜਾਂਗੇ।
ਨਿਕਲ ਜੀ ਕਹਿੰਦਾ।
ਤੇ ਹੁਣ ਆਪਾਂ ਕਰਦੇ ਹਾਂ ਵਲੌਗ the and. ਸੋ ਤੁਹਾਨੂੰ ਇਹ ਵਲੌਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਾ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।